ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਪਣਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਸੋ ਅੱਜ ਦੀ ਵੀਡੀਓ ਆਪਾਂ ਵੀਰ ਬਾਈ ਜੀ ਹੁਣਾਂ ਕੋਲ ਪਹੁੰਚੇ ਤਾਂ ਨਾਮ ਐਡਰੈਸ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਨਾਮ ਐਡਰੈਸ ਦੱਸ ਦਿਓ ਜੀ ਆਪਣਾ
ਸਤਿ ਸ੍ਰੀ ਅਕਾਲ ਬਾਈ ਜੀ। ਮੇਰੇ ਕੰਨੀਓ ਬਾਈ ਸਾਰੇ ਵੀਰਾਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ।
ਤੇ ਆਪਣਾ ਨਾਮ ਐਡਰੈਸ ਦੱਸੋ ਜੀ ਕੀ ਹੈ।
ਹਾਂਜੀ ਬਾਈ, ਮੇਰਾ ਨਾਮ ਰੋਹੀ ਰਾਮ, ਸਰਪੰਚ, ਸਾਬਕਾ ਸਰਪੰਚ, ਪਿੰਡ ਪਟਾਲ ਕਲਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ।
ਲਹਿਰਾ ਗਾਗਾ। ਸੋ ਇੱਥੋਂ ਆਪਾਂ ਵੀਡੀਓ ਕਵਰ ਕਰਦੇ ਆ।
ਲਹਿਰਾ ਗਾਗਾ।
ਬਾਈ ਜੀ ਹੁਣ ਆਪਾਂ ਕਿੰਨੀਆਂ ਕੱਟੀਆਂ ਲੈਤੇ ਸੋਥੋਂ ਮੈਂ ਅੱਜ?
ਗਿਆਰਾਂ ਕੱਟੀਆਂ ਦਿੱਤੀਆਂ ਨੇ ਬਾਈ ਨੂੰ, ਐ ਟੂਮ ਦਿੱਤੀਆਂ ਨੇ ਗਿਆਰਾਂ ਹੀ।
ਸੋ ਕੱਟੀਆਂ ਵੀ ਆਪਾਂ ਦਿਖਾਵਾਂਗੇ, ਐਂਡ ਤੱਕ ਬਣੇ ਰਹੋ।
ਹਾਂ, ਆ ਆ ਮੱਝਾਂ ਮਾਰੀ ਬਾਈ ਨਿਗਾਹ ਸਿਰੇ ਤੱਕ ਮਾਰਦੇ ਮੱਝਾਂ।
ਜਿਵੇਂ ਆਪਾਂ ਤੁਹਾਡੇ ਮੱਝਾਂ ਦੇਖੀ ਜਾਂਦੇ ਆ, ਨਿਗਾਹ ਮਾਰਦੇ। ਸੋ ਮੱਝਾਂ ਦੇਖੋ ਸਿਰੇ ਤੇ ਕਰ ਤੇ
ਵੀਰ ਨੂੰ ਉਰਾ ਕਰ, ਵੀਰ ਨੂੰ ਇੱਕ ਪੂਰਾ ਸਾਰੇ ਦਾ ਸਾਰਾ ਸੂਇਆ ਹੋਇਆ ਸੀ, ਇੱਕ ਪੂਰ ਦਾ ਪੂਰੇ ਦੇਤਾ।
ਸਾਰਾ ਪੂਰਾ ਆਪਾਂ ਨੂੰ ਦੇਤਾ ਜਿਹੜਾ ਪਿਛਲੇ ਸੂਏ ਵਾਲਾ ਸੀਗਾ।
ਹਾਂ, ਸਾਰਾ ਪੂਰ ਗਿਆਰਾਂ ਕੱਟੀਆਂ ਦੀਆਂ ਗਿਆਰਾਂ ਹੀ ਦੇਤੀਆਂ। ਕੱਟੇ ਅਜੇ ਹੈਗੇ ਨੇ ਮੇਰੇ ਕੋਲੇ, ਕੱਟੇ ਮੈਂ ਰੱਖ ਲਏ, ਕੱਟੀਆਂ ਬਾਈ ਨੂੰ ਦੇਤੀਆਂ।
ਠੀਕ ਹੈ, ਕਿੰਨੀਆਂ ਮੱਝਾਂ ਗਏ ਆਪਣੇ ਕੋਲ ਸਾਰੇ ਟੋਟਲੀ?
ਮੱਝਾਂ ਆਪਣੇ ਕੋਲੇ ਬਾਈ ਮੱਝਾਂ ਨੇ ਵੀਰੇ,
ਠੀਕ ਹੈ, ਬਾਈ ਮੱਝਾਂ ਦਾ ਇਹਨਾਂ ਵਿੱਚੋਂ ਗਿਆਰਾਂ ਕੱਟੀਆਂ ਤੁਸੀਂ ਮੈਨੂੰ ਦੇ ਦਿੱਤੀਆਂ।
ਬਾਈ। ਹਾਂ, ਗਿਆਰਾਂ ਕੱਟੀਆਂ ਦੇਤੀਆਂ, ਬਾਈ ਮੱਝਾਂ ਨੇ ਆਪਣੇ ਕੋਲੇ, ਗਿਆਰਾਂ ਕੱਟੀਆਂ ਬਾਈ ਨੂੰ ਦੇਤੀਆਂ ਸੀ ਨੇ।
ਠੀਕ ਹੈ, ਜਿਵੇਂ ਆਪਾਂ ਆ ਮੱਝਾਂ ਦੇਖੀਆਂ ਨੇ ਆਪਣੀਆਂ।
ਆ ਜਿਵੇਂ ਆ ਮੱਝ ਆ ਗਈ ਵੀਰੇ, ਆ ਮੱਝ ਆ ਗਈ ਜੇ, ਪਹਿਲਣ ਝੋਟੀ ਨੇ ਸੋਲਾਂ ਕਿਲੋ ਦੁੱਧ ਦਿੱਤਾ ਬਾਈ ਇਹਨੇ, ਪਹਿਲਣ ਨੇ, ਪਲੂਣ ਨੇ।
ਠੀਕ ਹੈ, ਪਲੂਣ ਨੇ। ਠੀਕ ਹੈ, ਤੇ ਅੱਗੇ ਦੋ ਨੰਬਰ।
ਇਹ ਵੀ ਇਹ ਵੀ ਇਹ ਵੀ ਪਲੂਣ ਹੈ, ਹੁਣ ਦੂਜੇ ਸੂਣਗੀਆਂ ਇਹ, ਪਲੂਣ ਦੀਆਂ ਇਕੱਠੀਆਂ ਦਿੱਤੀਆਂ ਨੇ।
ਠੀਕ ਹੈ, ਠੀਕ ਹੈ, ਕਿੰਨਾ ਇਹਨੇ ਕਿੰਨਾ ਦਿੱਤਾ ਪਲੂਣ?
ਇਹਨੇ ਇਹਨੇ ਸਤਾਰਾਂ ਲੀਟਰ ਦੁੱਧ ਕੱਢਿਆ ਬਾਈ।
ਸੋ ਵੀਰੋ ਪਲੂਣ ਦਾ ਦੁੱਧ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ।
ਇਹ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਜਿਹੜੀਆਂ ਬਾਈ ਨੂੰ ਇਕੱਠੀਆਂ ਦਿੱਤੀਆਂ ਨੇ।
ਠੀਕ ਹੈ,
ਆ ਆ ਗਈ ਵੀਰੇ, ਸਿੰਗ ਦਿਖਾਈ,
ਠੀਕ ਹੈ। ਸੋ ਸਿੰਘ ਦੇਖੋ ਸਾਰੀਆਂ ਦੇ ਰੁਪਈਆ ਨਹੀਂ ਲੰਘਦਾ ਵਿੱਚ ਦੀ।
ਆ ਸਿੰਗ ਦਿਖਾਈ ਵੀਰ ਨੂੰ, ਸਿੰਗ ਦਿਖਾਈ ਇਕੱਠੀ ਦੇ।
ਠੀਕ ਹੈ,
ਬਾਈ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ ਇਹਨੇ, ਅਠਾਰਾਂ ਉੱਨੀ ਲੀਟਰ ਭਲੂਣ ਦੀ ਇਹ ਵੀ।
ਪਲੂਣ ਕੱਟੀਆਂ ਨੇ। ਸੋ ਵੀਰੋ ਇੱਕ ਗੱਲ ਬਾਈ ਦੀ ਪਚਾਲਿਆ ਮੈਂ ਦੱਸਦਾ, ਜਿਹੜਾ ਏਰੀਆ ਆਪਣਾ ਹਰਿਆਣਾ ਕਿੰਨੀ ਦੂਰ ਰਹਿ ਗਿਆ ਇੱਥੋਂ?
ਇਹ ਹਰਿਆਣਾ ਸਾਡੇ ਤੋਂ ਜਾਖਲ ਅੱਠ ਕਿਲੋਮੀਟਰ ਰਹਿ ਗਈ ਵੀਰੇ, ਪਟਰਾਲ ਕਲਾਂ
ਠੀਕ ਹੈ, ਹਰਿਆਣੇ ਦੇ ਏਰੀਆ 'ਚ ਮੱਝਾਂ ਆਪਾਂ ਨੇੜਿਓਂ ਮੱਝਾਂ ਖਰੀਦੀਆਂ ਪੰਜਾਬ ਦੇ ਵਿੱਚ,
ਨੇ। ਹਾਂ, ਹਰਿਆਣੇ ਚੋਂ ਮੱਝਾਂ ਸਾਰੀਆਂ ਹਰਿਆਣੇ ਚੋਂ ਆਈਆਂ ਹੋਈਆਂ ਨੇ।
ਉਹਨਾਂ ਦੇ ਆਪਾਂ ਕੱਟੀਆਂ ਲੈਤੇ ਆ।
ਇਹ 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 ਕੱਟੀ ਹਰਿਆਣੇ ਚੋਂ ਆਈ ਹੋਈ ਹੈ।
ਤੇ ਅੱਗੇ ਠੀਕ ਹੈ,
ਇਹ ਇਹ ਕੱਟੀਆਂ, ਇਹ ਝੋਟੀ ਹੈ, ਇਹ ਵੀ ਦੁਬਾਰੇ ਸੂਗੀ ਵੀਰੇ,
ਠੀਕ ਹੈ,
ਅੱਠ ਮਹੀਨਿਆਂ ਦੀ ਹੋ ਗਈ, ਦੋ ਮਹੀਨੇ ਰਹਿੰਦੇ ਨੇ ਸੂਣ ਦੇ।
ਠੀਕ ਹੈ।
ਇਹ ਇਹਦੀ ਕੱਟੀ ਵੀ ਦਿੱਤੀ ਆ ਬਾਈ ਨੂੰ, ਵੀਹ ਲੀਟਰ ਦੁੱਧ ਆ ਵੀਰੇ। ਸਿੰਗ ਦਿਖਾਈ, ਕੱਦ ਦਿਖਾ ਲਵੇ ਲੱਕੇ।
ਸਿੰਘ ਦੇਖੋ ਜਾਓ। ਸੋ ਵੀਰੋ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੇ ਕੱਟੀਆਂ ਤੁਹਾਨੂੰ ਪਤਾ।
ਵੀਹ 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 ਲੀਟਰ ਵਾਲੀਆਂ ਨੇ ਕਰਮ ਵਾਲੀਆਂ।
ਠੀਕ ਹੈ,
ਆਹ ਦੇਖ ਕੱਦ ਦੇਖ,
ਲੁੱਟਣ ਦੇ ਹਟ ਜਾ। ਤੇ ਬਾਈ ਜੀ ਜਿਹੜਾ ਮਾਲ ਆਪਾਂ ਸਾਰਾ ਤਿਆਰ ਕਰਿਆਗਾ ਹਰਿਆਣੇ ਚੋਂ ਲੈ ਕੇ ਤਿਆਰ ਕਰਿਆ?
ਹਰਿਆਣੇ ਚੋਂ ਅੱਧੀਆਂ, ਅੱਧੇ ਤੋਂ ਜ਼ਿਆਦਾ ਹਰਿਆਣੇ ਚੋਂ ਨੇ, ਨੇੜੇ ਰਹਿ ਗਏ ਹਰਿਆਣਾ ਸਾਨੂੰ, ਅੱਠ ਕਿਲੋਮੀਟਰ ਹੈ।
ਹਰਿਆਣਾ ਤੁਹਾਨੂੰ ਨੇੜੇ ਹੀ ਰਹਿ ਗਿਆ ਜਮਾਨ। ਠੀਕ ਆ, ਆਹ ਦੇਖੋ। ਸੋ ਵੀਰੋ ਇੱਕ ਵਾਰ ਕਈ ਵਾਰ ਮੈਂ
ਆਮ ਹੈ, ਆਮ ਹੈ ਜੀਂਦ ਜੀਂਦ, ਨਰਮਾਣਾ, ਅੱਗੇ ਅਸਾਰ ਸਾਨੂੰ ਨੇੜੇ ਪੈਂਦਾ, ਉੱਥੋਂ ਖਰੀਦ ਖਰੀਦ ਕੇ ਲੈਂਦੇ ਆ।
ਠੀਕ ਹੈ, ਠੀਕ ਹੈ। ਮੱਝ, ਠੀਕ ਹੈ, ਮੱਝਾਂ ਸਾਰੇ ਟੌਪ ਤੋਂ ਟੌਪ ਆ ਹਨਾ ਜਮਾ।
ਵਧੀਆ ਡੰਗਰ ਰੱਖਦੇ ਆ ਅਸੀਂ, ਮਾੜਾ ਡੰਗਰ ਨਹੀਂ ਰੱਖਦੇ। ਆਹ ਦੇਖ ਵੀਰੇ, ਵੀਹ ਲੀਟਰ ਵੀਹ ਲੀਟਰ ਦੁੱਧ ਦਿੰਦੀ ਹੈ, ਵੀਹ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ, ਵੀਹ ਲੀਟਰ ਦੁੱਧ। ਠੀਕ ਹੈ,
ਇਹ ਤੀਜੇ ਤੀਜੇ ਸੂਗੀ।
ਤੀਜੇ ਸੂਏ ਸੂਗੀ,
ਹਾਂ, ਇਸ ਟਾਈਮ ਗਿਆਰਾਂ ਲੀਟਰ ਦੁੱਧ ਹੈ, ਪੰਜ ਮਹੀਨਿਆਂ ਦੀ ਗੱਭਣ ਹੈ, ਸੱਤ ਮਹੀਨੇ ਸੂਈ ਨੂੰ ਹੋ ਗਏ।
ਪੰਜ ਮਹੀਨਿਆਂ ਦੀ, ਗਿਆਰਾਂ ਲੀਟਰ ਦੁੱਧ ਹੈਗਾ ਜਮਾ।
ਗਿਆਰਾਂ ਲੀਟਰ ਦੁੱਧ ਡੱਬੇ ਮਾਰ ਕੇ ਹੋਣਾ ਹੈ।
ਠੀਕ ਹੈ, ਤੇ ਅੱਗੇ ਦੂਜੇ ਝੋਟੇ ਦੇਖੇ ਨੇ ਜਿਹੜੀ ਆਪਾਂ
ਹਾਂ, ਇਹ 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 ਵੀ ਪਹਿਲਣ ਹੈ, ਇਹ ਵੀ ਪਹਿਲਣ ਹੈ।
ਪਹਿਲਣ, ਇਹ ਜਿਵੇਂ ਹੁਣ ਆਪਾਂ ਸਿੰਗ ਦੇਖਦੇ ਆ, ਮੈਂ ਸੋ ਤੋਂ ਕੱਟੇ ਲੈਂਦੇ, ਮਾੜੇ ਸਿੰਗ ਖੁੱਲੇ ਆ, ਮੋੜ ਜਾਣਗੇ ਜਮਾ ਹੀ।
ਹਾਂ, ਮੈਂ ਐਨ ਜਮਾ ਮੋੜਨਗੀਆਂ, ਇਹਨਾਂ ਤੇ ਸਿੰਗ ਆਣਗੇ, ਜਿਵੇਂ ਉਹ ਕੱਟੀ ਦੇ ਸਿੰਗ ਤੂੰ ਕਹਿੰਦਾ ਵੀ ਖੁੱਲੇ ਨੇ, ਇਹ ਇਹ ਇਹਦੀ ਇਕੱਠੀ ਆ ਉਹ।
ਠੀਕ ਹੈ, ਠੀਕ ਹੈ, ਇਦਾਂ ਇਹਨੂੰ ਖੁੱਲੇ ਸਿੰਗ ਵਾਲੀ ਹੈ ਜਿਹੜੀ।
ਹਾਂ ਹਾਂ, ਇਹਦੀ ਇਕੱਠੀ ਆ ਉਹ।
ਸੋ ਵੀਰੋ ਵੀਡੀਓ ਲੰਬੀ ਹੋਇਆ, ਤੁਹਾਨੂੰ ਨਗੀਨੇ ਦਿਖਾਉਂਦੇ ਆ ਸਾਰੇ।
ਹਾਂ ਹਾਂ,
ਅੱਗੇ ਜਿਹੜਾ ਮੈਂ ਮਾਲ ਖਰੀਦਿਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਇਹਦੇ ਕੱਟੀਆਂ ਆਪਾਂ ਸੋ ਤੋਂ ਲੈਤੀਆਂ ਸਾਹਣ ਦੀਆਂ ਜਾਂ ਵਿੱਚ ਟੀਕੇ ਵੀ ਭਰਾਏ ਵੇ ਆ?
ਵਿੱਚ ਟੀਕੇ ਵੀ ਭਰਾਏ ਹੋਏ ਨੇ, ਵਿੱਚ ਆਪਣੇ ਕੋਲੇ ਸਾਨ ਆਊਗਾ, ਵਿੱਚ ਸਾਨ ਦਿਖਾਵਾਂਗੇ ਬਹੁਤ ਵਧੀਆ।
ਅੱਛਾ, ਸਾਹਣ ਵੀ ਦਿਖਾਵਾਂਗੇ
ਵੀਰੇ ਬਾਈ ਲੀਟਰ ਦੁੱਧ ਤੀ ਜਿਹੜਾ ਜਿਹੜੀ ਦਾ ਪਾਲਿਆ ਸਾਨ, ਜਿਹੜੀ ਦਾ ਕੱਟਾ ਘਰੇ ਪਾਲਿਆ, ਬਾਈ ਲੀਟਰ ਦੀ।
ਜਿਹੜੇ ਦਾ ਕੱਟਾ ਘਰੇ ਪਾਲਿਆ ਆਪਣੇ। ਜਿਵੇਂ ਆਪਾਂ ਤੁਹਾਡਾ ਸਾਰਾ ਮਾਲ ਦੇਖਿਆ, ਪਲੂਣ ਦੂਜਾ ਸੂਆ, ਪਲੂਣ ਦੂਜਾ ਸੂਆ, ਇਦਾਂ ਹੀ ਰੱਖਦੇ,
ਪਲੂਣ ਦੂਜਾ ਦੂਜੇ ਤੀਜੇ ਤੱਕ ਰੱਖਦੇ ਆਪਾਂ ਪਸ਼ੂ, ਚੌਥੇ ਕੱਢ ਦਿੰਨੇ ਆ ਆਪਾਂ, ਨਹੀਂ ਰੱਖਦੇ।
ਚੌਥੇ ਕੱਢ ਦਿੰਦੇ ਆ। ਠੀਕ ਹੈ,
ਆਹ ਦੇਖ ਬਈ ਝੋਟੀ ਪਹਿਲਣ ਹੈ, ਪਹਿਲਣ ਵੀਹ ਲੀਟਰ ਤੋਂ ਜਮੀ ਨਹੀਂ ਤੋੜਿਆ।
ਸੋ ਵੀਰੋ ਝੋਟੀ ਦੇਖੋ ਜਾਂ ਪਹਿਲਣ ਝੋਟੀ। ਠੀਕ ਹੈ, ਵੀ ਪਹਿਲਣ ਨੇ ਜਾਵਾਂ।
ਹਾਂ, ਪਹਿਲਣ ਨੇ।
ਤੇ ਖੁਰਾਕ ਆਪਾਂ ਕੀ ਪਾਉਂਦੇ ਆ ਜੀ?
ਖੁਰਾਕ ਆਪਦੀ ਘਰੇ ਫੀਡ ਬਣਾ ਕੇ ਪਾਉਂਦੇ ਆ, ਜਿਵੇਂ ਸਰੋਂ ਪਾ ਲਈ, ਕਣਕ ਪਾ ਲਈ, ਹੋਰ ਛੋਲੇ ਪਾ ਲਏ, ਬੜੇਵੇਂ ਪਾ ਲਏ, ਖਲ ਪਾ ਲਈ ਸਰੋਂ ਦੀ, ਐ ਬਣਾ ਕੇ ਫੀਡ ਬਣਾਉਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ, ਇਹੋ ਜਿਹਾ ਕੁਛ ਪਾਉਂਦੇ ਆ। ਸੋ ਵੀਰੋ ਇੱਕ ਚੀਜ਼ ਆਪਾਂ ਦਿਖਾ ਦਈਏ, ਖੋਲਣੀ ਦੇ ਵਿੱਚ ਤੁਹਾਨੂੰ ਸੁੱਕੀ ਤੂੜੀ ਨਜ਼ਰ ਆਉਂਦੀ ਹੈ, ਤੂੜੀ ਦੇ ਉੱਪਰ ਬਾਈ ਸਮਾਨ ਪਾਉਂਦੇ ਆ। ਦੇਖੋ ਜਮਾ ਆਪਣੇ ਗੁਣੀ ਕੱਲਾ ਹਰੇ ਦੇ ਖੋਲਣੀਆਂ ਭਰਤੀਆਂ। ਤੇ ਵੀਡੀਓ ਥੋੜੀ ਲੰਬੀ ਨਾ ਹੋ ਜਾ, ਆਪਾਂ ਸਾਂਢ ਦਿਖਾ ਦਈਏ ਹੁਣ ਬੱਚਾ ਆ ਜਾ ਮਾੜਾ ਜਿਹਾ ਕਰਾ।
ਹਾਂ, ਆ ਆ ਦੇਖ ਵੀਰੇ, ਆ ਇਹਨੇ ਵੀਰੇ ਬਾਈ ਲੀਟਰ ਕੱਢਦੀ ਐ।
ਠੀਕ ਹੈ, ਬਾਈ ਲੀਟਰ ਝੋਟੀ।
ਹਾਂ, ਬਾਈ ਲੀਟਰ।
ਸੋ ਵੀਰੋ ਲੇਵਾ ਦੇਖੋ ਝੋਟੀ ਦਾ, ਕਿਆ ਬਾਤ ਅਸਲ ਜਮਾ ਫਿੱਟ ਫਾਟ ਲੇਵਾ ਜਮਾ, ਕੁੰਡਾ ਸਿੰਗ ਜਮਾ ਹਨਾ।
ਹਾਂ, ਝੋਟੀ ਦੇਖ, ਆ ਸਿੰਗ ਦੇਖ ਵੀਰੇ, ਕੁੰਡਾ ਸਿੰਗ ਜਮਾ ਇਹਨਾਂ ਆ ਸਾਰੀਆਂ ਸਾਰੀਆਂ ਆ ਗਈਆਂ।
ਤੇ ਅੱਗੇ ਸਿੰਗ ਟੁੱਟੇ ਵਾਲੀ ਮੈਂ ਆ ਗਈ ਹਨਾ।
ਆ ਟੋਪੀ ਤਰਾਲੀ ਦੀ ਵੀਰੇ ਨੇ, ਔਰ ਪਿੱਠ ਪੁੜਾ ਦੇਖ, ਆ ਨਗੀਨਾ ਅੱਗੇ ਦੇਖ, ਦੇਖ ਵੀਰੇ ਸਿੰਗ ਕਰਮ ਵਾਲੀ ਨੇ ਕਿਵੇਂ ਮੋੜਿਆ।
ਠੀਕ ਹੈ, ਠੀਕ ਹੈ, ਬਹੁਤ ਚੰਗੀ ਆ। ਸਾਰੇ ਕਿਹਨਾਂ ਬਾਹਰ ਨੂੰ ਜਾਂਦਾ, ਆਪਾਂ ਡਰ ਜਾਂਦੇ ਵੀ ਸਿੰਗ ਖੁੱਲਾ ਹਨਾ।
ਇਹ ਇਹ ਜਿਹੜੀ ਕੱਟੀ ਮਦਰੀ ਜੀ ਕਹਿੰਦਾ ਦੀ ਇਹਦੀ ਹੈ, ਉਹ ਕੱਦ ਕਰੂਗੀ ਬਹੁਤ ਜ਼ਿਆਦੇ, ਅਜੇ ਦਿਨਾਂ ਦੀ ਥੋੜੀ ਹੈ।
ਅੱਛਾ, ਠੀਕ ਹੈ, ਅੱਗੇ ਆਪਾਂ ਕੱਟਾ ਦੇਖੀਏ ਨਾ ਜਿਹੜਾ, ਇਹ ਪਤਾ ਕਿਹੜੇ ਟੀਕੇ ਦਾ,
ਹਾਂ, ਆ ਆ ਕੱਟਾ ਵੀਰੇ, ਬਾਈ ਬਾਈ ਲੀਟਰ ਦੁੱਧ, ਬਾਈ ਲੀਟਰ ਦੁੱਧ ਦੀ ਮੱਝ ਮੱਝ ਥੱਲੇ ਉਹਦਾ ਕੱਟਾ ਪਾਲਿਆ ਹੋਇਆ ਇਹ।
ਉਹਦਾ ਕੱਟਾ ਪਾਲਿਆ ਸੀ ਆਪਾਂ, ਵਿੱਚ ਪੰਜ ਸੱਤ ਕੱਟੀਆਂ ਇਹਦੇ ਵੀ ਹੈਗੀਆਂ।
ਹਾਂ, ਇਹਦੀਆਂ ਕੱਟੀਆਂ ਹੈਗੀਆਂ ਨੇ ਵਿੱਚ ਪੰਜ ਛੇ ਸੱਤ ਕੱਟੀਆਂ ਨੇ ਇਹਦੀਆਂ।
ਠੀਕ ਹੈ, ਤੇ ਬਾਕੀ ਆ ਛੋਟਾ ਪੂਰ ਹਲੇ ਰੱਖ ਲਿਆ ਹਨਾ, ਦੁੱਧ ਚੁੰਗਦੇ ਆ।
ਹਾਂ, ਬਾਕੀ ਇਹ ਪੂਰ ਰੱਖ ਲਿਆ ਵੀਰ ਨੂੰ ਦੁਬਾਰੇ ਦੇਣ ਵਾਸਤੇ।
ਦੁਬਾਰੇ ਫੇਰ ਤੇਰੇ ਕੋਲ ਮੈਂ ਆਉਂਗਾ। ਤੇ ਆ ਵੱਡੀਆਂ ਝੋਟੀਆਂ ਖੜੀਆਂ ਹਨਾ।
ਹਾਂ, ਅੱਗੇ ਅੱਗੇ ਇਹਦੀਆਂ ਸਾਨ ਦੀਆਂ ਦਿਖਾਣਾ ਤੈਨੂੰ ਨਗੀਨੇ ਵੀਰੇ।
ਠੀਕ ਹੈ, ਠੀਕ ਹੈ,
ਆ ਝੋਟੀਆਂ ਦੇਖੀ,
ਸੋ ਵੀਰੋ ਆਹ ਦੇਖੋ ਜਮਾ ਇਦਾਂ ਦੇ ਨਗੀਨੇ ਬਣਨੇ ਆਪਾਂ, ਵੀਡੀਓ ਲੰਬੀ ਹੋ ਜਾਊ, ਐਂਡ ਤੱਕ ਬਣੇ ਰਹੋ।
ਦੇਖ ਇਹ ਅਹੀ ਅਹੀ ਜੀਆਂ ਇਕੱਠੀਆਂ ਝੋਟੀਆਂ ਬਣਨਗੀਆਂ ਉਹ।
ਠੀਕ ਹੈ, ਹੁਣ ਜਿਵੇਂ ਆਹ ਪੰਜ ਝੋਟੀਆਂ ਤੁਹਾਡੇ ਕੋਲ ਖੜੀਆਂ ਹੈਗੀਆਂ ਅੱਜ।
ਆ ਦੇਖੀ ਦੇਖੀ ਵੀਰੇ, ਪੁੜਾ ਪੁੜਾ ਦੇਖੀ ਹੈਗੇ ਨਾ।
ਠੀਕ ਹੈ,
ਆਹ ਤੇ ਆਹ ਝੋਟੀ ਦਾ ਸਿੰਗ ਦੇਖ, ਮੂੰਹ ਜਮੀ ਛੋਟਾ ਜਿਹਾ ਹੈ, ਜਮਾ ਜਮਾ ਛੋਟਾ ਜਿਹਾ ਸਿੰਗ ਹੈ, ਦੇਖੀ ਪੁੜਾ।
ਜਮਾ ਜਾਇਜ਼ ਗੱਲਾਂ ਜਮਾ ਹਨਾ। ਕਿੰਨੀ ਕਿੰਨੀ ਕੁ ਉਮਰ ਇਹਨਾਂ ਦੀ?
ਇਹਨਾਂ ਦੀ ਉਮਰ ਵੀਰੇ ਦੋ ਦੋ ਸਾਲ ਦੀ ਉਮਰ ਹੈ ਇਹਨਾਂ ਦੀ, ਕੁਛ ਵੀ ਨਹੀਂ ਉਮਰ।
ਦੋ ਦੋ ਸਾਲ ਦੀ। ਜਿਹੜੇ ਆਪਾਂ ਨੂੰ ਕੱਟੇ ਦੁੱਧੋਂ ਹੱਡੀਆਂ ਦਿੱਤੀਆਂ ਤੁਸੀਂ ਅੱਜ।
ਹਾਂ, ਦੋ ਤੋਂ ਹਟੀਆਂ, ਸਾਲ ਸਾਲ ਦੀਆਂ ਇਕੱਠੀਆਂ ਨੇ ਉਹ। ਆਹ ਦੇਖੀ ਝੋਟੀ ਦਿਖਾਉਂਦੇ ਆ,
ਠੀਕ ਹੈ, ਸੋ ਦੇਖੋ ਝੋਟੀ ਕਿਆ ਬਾਤਾਂ, ਇਹ ਸਾਰੀਆਂ ਗੱਭਣਾਂ ਹੋਈਆਂ ਐਵੇਂ ਜੀ?
ਆ ਗੱਬਣਾ ਹੋਈਆਂ, ਕੋਈ ਤਿੰਨ ਮਹੀਨਿਆਂ ਦੀ, ਕੋਈ ਚਾਰ ਮਹੀਨਿਆਂ ਦੀ, ਤਿੰਨ ਮਹੀਨਿਆਂ ਦੀ, ਹਾਂ, ਢਾਈ ਮਹੀਨਿਆਂ ਦੀ, ਦੋ ਮਹੀਨਿਆਂ ਦੀ।
ਅੱਛਾ, ਐਂ ਗੱਭਣਾਂ ਹੋਈਆਂ ਐਵੇਂ, ਇਹ ਨਹੀਂ ਵੇਚਣੀਆਂ ਆਪਾਂ ਹੈ।
ਹਾਂ, ਇਹ ਨਹੀਂ ਵੇਚਣੀਆਂ, ਇਹ ਤਾਂ ਕਿਸੇ ਕੀਮਤ ਵੀ ਨਹੀਂ ਦੇਣੀਆਂ।
ਸੋ ਵੀਰੋ ਜਿਹੜੇ ਕੱਟੀਆਂ ਪਲੀਆਂ ਐਵੇਂ ਆ, ਸੋ ਦੇਖੋ ਜਮਾ ਕਿਆ ਬਾਤਾਂ ਹੈਗੀਆਂ ਝੋਟੀਆਂ, ਲੱਖ ਲੱਖ ਰੁਪਏ ਦੀਆਂ ਝੋਟੀਆਂ ਹਨਾ।
ਆਹ ਦੇਖੀ, ਆਹ ਦੇਖੀ, ਲੱਖ ਲੱਖ ਰੁਪਈਆ ਦੀਆਂ ਕੌਣ ਦਊਗਾ ਬਾਈ ਇਹਨਾਂ ਨੂੰ?
ਜਾਇਜ਼ ਗੱਲ ਆ ਜਮਾ ਬਈ, ਲੱਖ ਤੋਂ ਬਾਹਰ ਆ। ਅੱਜ ਹੁਣ ਆਪਾਂ ਕੱਟੀਆਂ ਦਿਖਾਈ ਜਿਹੜਾ ਮਾਲ ਆਪਾਂ ਖਰੀਦਿਆ।
ਹਾਂ,
ਸੋ ਵੀਰੋ ਅੱਗੇ ਬਾਹਰਲੇ ਪਾਸੇ ਦੇਖੋ ਸਿਸਟਮ ਆ, ਵੱਡੀਆਂ ਕੱਟੀਆਂ ਹੋਰ ਖੜੀਆਂ ਹੈਗੀਆਂ ਤੇ ਖੁੱਲਾ ਬਗਲ ਫਿਰਦਾ। ਤੇ ਆ ਆਪਾਂ ਗਿਆਰਾਂ ਕੱਟੀਆਂ ਖਰੀਦਿਆ ਬਾਈ ਤੋਂ ਕੱਟੀਆਂ। ਇਹ ਬਾਈ ਤੇਰੇ ਘਰ ਦੀਆਂ ਮੱਝਾਂ ਨੇ ਸਾਰੀਆਂ?
ਇਹ ਇਹ ਮੇਰੀਆਂ ਘਰ ਦੀਆਂ ਮੱਝਾਂ ਦੀਆਂ ਦੀਆਂ ਗਿਆਰਾਂ ਦੀਆਂ ਗਿਆਰਾਂ।
ਗਿਆਰਾਂ ਦੇ ਗਿਆਰਾਂ ਕੱਟੀਆਂ।
ਇਹ ਇਹਨਾਂ ਤੋਂ ਇਹਨਾਂ ਤੋਂ ਵੱਡੀਆਂ ਆ।
ਸੋ
ਇੱਧਰ ਮਾਰੀ ਕੈਮਰਾ ਬਾਈ, ਆ ਆ ਵੱਡੀਆਂ ਨੇ ਇਹਨਾਂ ਤੋਂ।
ਠੀਕ ਹੈ, ਠੀਕ ਹੈ,
ਹਾਂ, ਇਹਨਾਂ ਤੋਂ ਵੱਡੀਆਂ ਨੇ, ਇਹ ਸਾਲ ਸਾਲ ਦੀਆਂ ਹੋ ਗਈਆਂ ਵੀਰੇ।
ਠੀਕ ਹੈ। ਇਹ ਦੁੱਧੋਂ ਹੱਡੀਆਂ ਹਨਾ ਹੁਣ।
ਹਾਂ, ਦੋ ਤੋਂ ਹਟੀਆਂ ਨੇ ਤਾਂ ਉਰੇ ਆ ਗਈਆਂ। ਛੋਟਾ ਪੂਰ ਤੁਹਾਨੂੰ ਦਿਖਾਇਆ ਦੇਖਾ, ਉਹ ਉਹ ਜਿਹੜੀ ਚੁੰਗਦੀਆਂ ਨੇ ਉਹ ਖੜੀਆਂ ਨੇ ਬਾਰਾਂ ਤੇਰਾਂ।
ਅੱਛਾ, ਜਿਹੜਾ ਦੁੱਧ ਚੁੰਗਦੀਆਂ ਉਹ ਹਲੇ ਖੜੀਆਂ। ਠੀਕ ਹੈ, ਵਿੱਚ ਹਲੇ ਦਸ ਬਾਰਾਂ ਸੂਣ ਦੇ ਤੋਕੜਾ ਹੋ ਗਈਆਂ ਵਿੱਚ ਹਨਾ।
ਹਾਂ, ਉਹ ਪਹਿਲਾਂ ਆ ਗਈਆਂ ਤੀਆਂ, ਇਹ ਵੀਰੇ ਹੁਣ ਆਈਆਂ ਨੇ ਦੁੱਧ ਹਟੇ ਤੋਂ, ਉਹ ਸੂਈਆਂ ਨੇ ਜਾਂ ਦੁਬਾਰੇ ਇਹ ਆ ਗਈਆਂ।
ਠੀਕ ਹੈ, ਮੋਬਾਈਲ ਫੜੀ ਇੱਥੋਂ, ਇੱਥੇ ਫੜ ਕੇ ਰੱਖੇ, ਰੋਕੀ ਨਾ। ਸੋ ਫਿਰ ਆਹ ਦੇਖੋ ਆਪਾਂ ਕੱਟੀਆਂ।
ਆਹ ਦੇਖੀ ਵੀਰੇ, ਆਹ ਜਿਹੜੀ ਝੋਟੀ ਤੈਨੂੰ ਖੋਲ ਕੇ ਦਿਖਾਈ ਦੀ, ਉਹਦੀ ਉਹਦੀ ਭੈਣ ਇਹ।
ਠੀਕ ਹੈ, ਉਹਦੀ ਆ ਇਹ। ਤੇ ਬਾਕੀ ਹੋਰ ਚੀਜ਼ ਥੱਲੇ ਝੋਲੀਆਂ ਦੇਖ ਕੇ ਨਜ਼ਾਰਾ ਆ ਗਿਆ ਜਮਾ, ਕੱਟੀਆਂ ਦਾ ਸਵਾਦ ਆ ਗਿਆ ਜਮਾ।
ਹਾਂ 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 ਵੀਰੇ, ਕਿਤੇ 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 ਵੀ ਨਹੀਂ ਮਿਲਦੀਆਂ ਬੇਟੇ, ਸਾਰੇ ਹਿੰਦੁਸਤਾਨ ਚ ਵਗ ਜੀਆਂ।
ਬਹੁਤ ਸੋਹਣੀਆਂ ਗਿਆਰਾਂ ਕੱਟੀਆਂ ਇਕੱਠੀਆਂ ਕਿਤੋਂ ਮਿਲਦੀਆਂ ਨਹੀਂ। ਤੇ ਬਾਕੀ ਰਿਕਾਰਡ ਵੀ ਹੈਗਾ ਬਾਈਆਂ ਕੋਲ ਸਾਰਾ। ਤੇ ਇੱਕ ਸਿੰਘ ਵੀ ਹਿਲਦੇ ਆ, ਕਦੇ ਆ ਸਿੰਘ ਹਿਲਦੇ ਆ ਹਨਾ।
ਦੇਖੀ ਹਿਲਦੇ, ਹਾਂ, ਢੇਲੀ ਬਣੂਗੀ, ਕਰਮ ਵਾਲੀ, ਕਰਮ ਵਾਲੀ ਬਣੂਗੀ ਇਹ, ਕਰਮ ਵਾਲੀ ਬਾਈ।
ਆਹ ਵੇਖੋ ਮੀਣੀ ਕੱਟ। ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
ਇਹਦੀ ਮਾਂ ਥੱਲੇ ਅਠਾਰਾਂ ਲੀਟਰ ਦੁੱਧ ਸੀ, ਅਠਾਰਾਂ ਲੀਟਰ ਪੂਰਾ ਹੈ ਨਾ ਵੀਰੇ, ਪੰਦਰਾਂ ਸੋਲਾਂ ਕਿਲੋ ਤੋਂ ਕੋਈ ਵੀ ਘੱਟ ਨਹੀਂ, ਕੋਈ ਵੀ ਇੱਕ ਵੀ ਘੱਟ ਨਹੀਂ।
ਅਠਾਰਾਂ ਲੀਟਰ ਦੁੱਧ ਜਮਾ। ਸੋ ਵਿੱਚ ਵੀਰ ਕਹਿੰਦੇ ਠੀਕ ਹੈ, ਜਿਵੇਂ ਹੁਣ ਆਪ ਜਿਵੇਂ ਹੁਣ ਆਪਾਂ ਕਹਿੰਦੇ ਸਿੰਘ ਖੁੱਲਾ ਅਗਲਾ ਆਊ ਮੇਰੇ ਕੋਲੇ,
ਨਹੀਂ ਨਹੀਂ, ਇਹ ਇਹ ਕੱਦ ਬਹੁਤ ਕਰੂਗੀ,
ਹੁਣ ਤੇਰੇ ਸਾਰੇ ਵੱਡੇ ਕੱਟੇ ਸਿੰਘਾਂ ਹੀ ਮੋੜ ਜਾਣਗੇ ਹਨਾ।
ਐ ਹੀ ਮੋੜ ਜਾਣਗੀਆਂ। ਹਾਂ ਵੀਰੇ, ਆ ਵੱਡੀਆਂ ਇਕੱਠੀ ਦਿਖੀ, ਦਿਖਾਈ ਵੀਰੇ ਇਕੱਠੀ, ਕੈਮਰਾ ਮਾਰੀ, ਕੱਟੀ ਨੇ ਸਿੰਗ ਕਿਵੇਂ ਮੋੜਿਆ।
ਇਹ ਕਹਿ ਇੱਕ ਜਾਲਾਂ ਦਾ ਰਵਾ ਚੱਲੀ ਜਾਂਦਾ ਆਪਣੇ ਕੋਲੇ। ਇੱਧਰ ਮਾਰੀ ਵੱਡੀਆਂ ਕੱਟੀਆਂ ਦੇ ਕੋਲੇ
ਇਹ ਇਹਨਾਂ ਤੋਂ ਵੱਡੀ ਹੈ ਥੋੜੀ ਜੀ।
ਕਰੀਏ। ਅੱਛਾ,
ਹਾਂ, ਇਹ ਕੱਟੀ ਵੱਡੀ ਹੈ ਥੋੜੀ ਜੀ ਇਹਨਾਂ ਤੋਂ ਇਹ।
ਇਹ ਵੀ ਸਿੰਘ ਖੁੱਲਾ ਜਿਹਾ ਕਰ ਗਈ ਸੀ ਫਿਰ।
ਹਾਂ, ਐਂ ਖੁੱਲਾ ਜਿਹਾ ਕਰ ਗਈ ਦੀ, ਐਂ ਮੋੜ ਲੂਗੀ।
ਠੀਕ ਹੈ, ਸੋ ਇਹਨਾਂ ਵਿੱਚ ਕੁਛ ਸਾਰੀਆਂ ਟੀਕੇ ਦੇ ਵੀ ਹੋ ਸਕਦੇ, ਵਿੱਚ ਸਾਹਣ ਦੇ ਵੀ ਆ।
ਹਾਂ, ਵਿੱਚ ਸਾਂਦੀਆਂ ਨੇ। ਹਾਂ, ਜਿਹੜਾ ਤੁਹਾਨੂੰ ਸਾਂ ਦਿਖਾਇਆ ਦੀ। ਆਹ ਦੇਖ ਵੀਰੇ, ਕੱਟੀ ਦੇਖੀ,
ਝੋਲੀ ਦਿਖਾਈ ਨੇੜੇ ਆ ਗਏ ਜੀ। ਸੋ ਆਹ ਦੇਖੋ ਕੱਟੀਆਂ ਤੁਹਾਨੂੰ ਵੱਡੀਆਂ ਛੋਟੀਆਂ ਸਾਰਾ ਬਾਈ ਨਾਲ ਇਕੱਠਾ ਸੌਦਾ ਹੋਇਆ।
ਦਿਖਿਆ ਹੀ ਵੀਰੇ। ਹਾਂ, ਝੋਟੀਆਂ ਨੇ ਵੀਰੇ।
ਇਹ ਸੌਦੇ ਸੌਦੇ ਨੂੰ ਦੱਸਦੀ ਕੈ ਘੰਟੇ ਲੱਗ ਗਏ ਆਪਣੇ?
ਬਾਈ ਤੜਕੀ ਦਸ ਵਜੇ ਸੌਦਾ ਕਰਨ ਲੱਗੇ ਤੇ ਵੱਜ ਗਏ ਸਾਢੇ ਤਿੰਨ।
ਵੱਜ ਗਏ ਹੁਣ ਸਾਢੇ ਤਿੰਨ ਵੱਜ ਗਏ। ਜਿਵੇਂ ਕਹਿੰਦੇ ਹੁੰਦੇ ਵੀ ਕੰਪੈਨ ਤੋਂ ਉਤਰ ਕੇ ਤੁਰ ਕੇ ਆ ਗਏ, ਉਹ ਕੰਮ ਲਾ ਲਓ ਦਾ ਵੀ ਟਾਈਮ ਕਿੰਨਾ ਲਾ, ਉਹ ਕੰਮ ਹੋ ਗਿਆ ਹਨਾ।
ਉਹ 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 ਕਹਾਂ ਮੁੜ ਮੁੜ ਕੇ ਦੁਬਾਰੇ ਮੁੜ ਮੁੜ ਕੇ ਬਾਈ।
ਤੇ ਜਾਇਜ਼ ਗੱਲ ਆ ਜਮਾ, ਬਾਈ ਤੋਂ ਲਾਟ ਲੈਤਾ ਆਪਾਂ ਇਕੱਠਾ ਖਰੀਦਿਆ।
ਆ ਆ ਆ ਦੇਖੀ ਵੀਰੇ, ਆ ਕੱਟੀ ਦੇਖੀ, ਐ ਲੱਗਦੀ ਆ ਜਿਵੇਂ ਗੱਬਣ ਹੋਵੇ।
ਆਹ ਕੱਟੀ ਦਿਖਾਈ ਮਾੜੀ ਜੀ ਕੋਲੇ ਆ ਕੇ, ਲੈ ਝੋਲੀ ਦਿਖਾਈ।
ਸੋ ਵੀਰੋ ਆਹ ਦੇਖੋ,
ਦੇਖੀ।
ਆਹ ਝੋਲੀ ਦੇਖੋ ਥੱਲੇ, ਆਹ ਆਹ ਝੋਲੀਆਂ, ਜਦੋਂ ਇਹ ਝੋਲੀਆਂ ਦੇ ਗੱਪ ਮਾਰੇ ਜਾਂਦੇ ਨੇ ਵੀ ਚੌਦਾਂ ਸੱਤਰ ਦਸ ਦੀ ਆ, ਇਹਦੀ ਮਾਂ ਵੀਹ ਕਿਲੋ ਦੁੱਧ, ਮੇਰੇ ਕੋਲੋਂ ਯਕੀਨ ਨਹੀਂ ਕਰਦੇ, ਕਹਿੰਦੇ ਢਿੱਲੋਂ ਗੱਪ ਮਾਰ ਲੱਗ ਗਿਆ ਜਮਾ ਭਾਅ ਲਾਉਣਾ ਪੈਂਦਾ ਹਨਾ।
ਹਾਂ, ਨਹੀਂ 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 ਮਾਰਦਾ, ਮੇਰੇ ਕੋਲੋਂ ਗਈਆਂ ਨੇ ਵੀਰੇ। ਪਟਾਲ ਪਿੰਡ ਹੈ, ਸੰਗਰੂਰ ਜ਼ਿਲ੍ਹਾ ਹੈ, ਤਹਿਸੀਲ ਲਹਿਰਾ ਗਾਗਾ ਹੈ।
ਠੀਕ ਹੈ,
ਮੇਰੇ ਕੋਲੇ ਆ ਜਾਓ, ਮੇਰੀ ਵੀ ਵੀਡੀਓ ਚੱਲਦੀ ਹੈ, ਪਹਿਲਾਂ ਚੱਲੀ ਦੀ ਵੀਡੀਓ ਤੇ ਖਰੀਦਿਆ ਨੇ ਬਾਈ ਨੇ।
ਠੀਕ ਹੈ, ਮੈਂ ਵੀਡੀਓ ਦੇਖ ਕੇ ਆਇਆ ਤੁਹਾਡੀ ਆ।
ਜਦ ਮਰਜੀ ਜਦ ਮਰਜੀ ਜਦ ਮਰਜੀ ਆ ਜਾਓ, ਐਂ ਦੱਸ ਦੂਆਂ ਇਹਦੀ ਮਾਂ ਇੰਨਾ ਦੁੱਧ ਤੀ, ਇਹਦੀ ਮਾਂ ਦੇ ਥੱਲੇ ਇੰਨਾ ਦੁੱਧ ਤੀ।
ਸੋ ਵੀਰੇ ਬਾਕੀ ਹੋਰ ਗੱਲ ਦੱਸੋ, ਬਾਈ ਕੋਲ ਪਸ਼ੂ ਲੈ ਤੇ ਚੱਲ ਸੌਦਾ ਹੋਣ ਤੇ ਆਪਾਂ ਨੂੰ ਹੁੰਦਾ ਮੈਨੂੰ ਦੋ ਪੈਸੇ ਮੈਂ ਵੇਚਣੀ ਆ ਇਹ ਵੀ ਦੋ ਪੈਸੇ ਬਣਨ ਹਨਾ, ਪਰ ਜਿਵੇਂ ਆਪਾਂ ਵਿੱਚ ਕਹਿੰਦੇ ਤੁਹਾਡਾ ਏਰੀਆ ਬੜਾ ਚੰਗਾ ਮੰਨਿਆ ਜਾਂਦਾ ਲਹਿਰਾ ਗਾਗਾ ਏਰੀਆ, ਕੋਈ ਇਹ ਨਹੀਂ ਆਪਾਂ ਵੀ ਮੋਗੇ ਤੋਂ ਕਹਾਂ ਵੀ ਆਪਾਂ ਹੋਰ ਨਾ ਹੋਰ ਏਰੀਏ 'ਚ ਫਿਰਦੇ ਆ, ਚੰਗੇ ਏਰੀਏ ਦੇ ਕੱਟੇ ਖਰੀਦਣੀਆਂ।
ਹਾਂ, ਵੇਚਣੀਆਂ ਨੇ, ਹਾਂ ਬਣਨ, ਹਾਂ ਬਹੁਤ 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 ਚੰਗਾ ਏਰੀਆ ਹੈ। ਹਾਂ ਹਾਂ, ਚੰਗੇ ਏਰੀਏ ਦੀਆਂ ਕੱਟੀਆਂ, ਹਰਿਆਣੇ ਦੀਆਂ ਕੱਟੀਆਂ ਨੇ।
ਸੋ ਮੇਰੇ ਘਰੇ ਦਸ ਘਰੇ ਖੜੀਆਂ, ਗਿਆਰਾਂ ਇਹ ਹੋ ਗਈਆਂ, ਇੱਕੀ ਕੱਟੀਆਂ ਕੱਲ ਨੂੰ ਤੁਹਾਨੂੰ ਸਵੇਰੇ ਮਿਲਣਗੀਆਂ, ਜਿਹੜਾ ਮਰਜ਼ੀ ਵੀਰ ਆ ਜੇ, ਚੰਗੇ ਰਿਕਾਰਡ ਵਾਲੀਆਂ। ਪਰ ਮੈਂ ਤਾਂ ਇਹ ਗੱਲ ਕਹਿਣਾ ਉਹਨਾਂ ਸਾਰਿਆਂ ਦੇ ਮਾਵਾਂ ਬਾਲਟੀ 'ਚ ਲੱਤਾਂ ਮਾਰਦੀਆਂ, ਪਰ ਵਿੱਚ ਪੰਦਰਾਂ ਸਤਾਰਾਂ ਵੀਹ ਕਿਲੋ ਵਾਲੀਆਂ ਮੱਝਾਂ ਹਰਿਆਣੇ ਦੇ ਜਮਾ ਕੋਲੋਂ ਲੈਤੀਆਂ, ਹਰਿਆਣੇ ਵਿੱਚੋਂ ਜਾ ਕੇ ਕੱਟੀ ਨਹੀਂ ਮਿਲਦੀ, ਉੱਥੇ ਤਿੰਨ ਲੱਖ ਢਾਈ ਲੱਖ ਰੁਪਈਆ। ਤੇ ਸਿੱਧੀ ਜੀ ਗੱਲ ਆ, ਮੈਂ ਤਾਂ ਤਿੰਨ ਲੱਖ ਦੇ ਸਾਰੀਆਂ ਲੈ ਲਈਆਂ ਮੈਂ ਤਾਂ ਵਿੱਚ ਹੀ, ਕੋਈ ਤੀਹ ਦੀ ਕੋਈ ਬਾਈ ਨਹੀਂ, ਉੱਤੇ ਮੈਨੂੰ ਖਰਚਾ ਪਏਗਾ ਪੰਜ ਹਜ਼ਾਰ ਬਾਈ ਨੇ ਕਰਤੀ ਛੋੜ, ਤਿੰਨ ਲੱਖ ਦੀਆਂ ਸਾਰੀਆਂ ਲੈਤੀਆਂ।
ਹਾਂ, ਸਾਰੀਆਂ ਲੈ ਲਈਆਂ ਨੇ ਤਿੰਨ ਲੱਖ ਦੀਆਂ ਕੋਈ। ਹਾਂ ਹਾਂ, ਸਾਰੀਆਂ ਸਾਰੀਆਂ ਲੈ ਲਈਆਂ,
ਜੇ ਕਿਸੇ ਨੇ ਸਾਰੀਆਂ ਲੈਣੀਆਂ ਹੋਈਆਂ ਨਫਾ ਦੇ ਦਿਓ, ਪੰਜਾਹ ਹਜ਼ਾਰ ਸਾਰੀਆਂ ਦੇ ਦਾਂਗੇ ਆਪਾਂ ਤਾਂ।
ਸਾਰੀਆਂ ਦੇ ਦਾਂਗੇ।
ਵਪਾਰ ਕਰਦੇ ਆ, ਕੋਈ ਇਹ ਗੱਲ ਨਹੀਂ ਵਿੱਚ ਨਹੀਂ। ਸਵੇਰ ਦੇ ਘਰੋਂ ਨਿਕਲਿਆ, ਬਾਈ ਨਾਲ ਸੌਦਾ ਕਰਿਆ, ਸਾਰੀਆਂ ਇਕੱਠੀਆਂ ਇਕੱਠੀਆਂ ਖਰੀਦੀਆਂ, ਗਿਆਰਾਂ ਦਸ ਘਰੇ ਖੜੀਆਂ, ਇੱਕੀ ਕੱਟੀਆਂ ਤੁਹਾਨੂੰ ਮਿਲਣਗੀਆਂ। ਪਿੰਡ deepgarh ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ, ਬਾਈ ਕੋਲੋਂ ਕੱਟੀਆਂ ਲੈਤੀਆਂ। ਮੱਝਾਂ ਵੀ ਤੁਹਾਨੂੰ ਦਿਖਾ ਦੀਆਂ ਆਪਾਂ, ਚੰਗੇ ਰਿਕਾਰਡ ਵਾਲੇ ਮੱਝਾਂ, ਪੰਦਰਾਂ ਤੋਂ ਲੈ ਕੇ ਵੀਹ ਕਿਲੋ ਤੱਕ ਬਾਈ ਤੱਕ ਮੱਝ ਘਰੇ ਖੜੀ ਆ ਆਪਣੇ ਕੋਲ।
ਹਾਂ ਹਾਂ, ਖੜੀ ਹੈ ਖੜੀ ਹੈ।
ਠੀਕ ਹੈ, ਸੋ
ਚਾਰ ਚਾਰ ਤਿੰਨ ਤਿੰਨ ਲੱਖ ਦੀਆਂ, ਢਾਈ ਢਾਈ ਲੱਖ ਦੀਆਂ ਮੱਝਾਂ ਖੜੀਆਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਹੋਣ।
ਠੀਕ ਹੈ, ਉਹ ਸਿੰਘ ਦਿਖਾ ਦੀ, ਕੋਈ ਸਿੰਘ ਤਾਂ ਨਹੀਂ ਖੁੱਲਾ ਕਰ ਗਈ ਇਧਰ।
ਆ ਇੱਧਰ ਮਾਰੀ ਕੈਮਰਾ, ਝੋਟੀਆਂ ਖੜੀਆਂ ਨੇ ਅੰਦਰ। ਜੇ ਨਹੀਂ ਨਹੀਂ ਕਰਦੀ, ਆ ਆ ਦੇਖੋ ਝੋਟੀਆਂ ਉਹ ਖੜੀਆਂ ਨੇ, ਇੱਧਰ ਮਾਰੀਓ, ਦੋ ਕੱਖ ਖਾਣ ਲੱਗ ਰਹੀਆਂ ਨੇ, ਬਾਹਰ ਖੜੀਆਂ ਨੇ।
ਠੀਕ ਹੈ,
ਬਾਕੀ ਇਹ ਵੀਰ ਨੇ ਜਿਸ ਜਿਹਨੇ ਵੀਰ ਨੇ ਲੈਣੀਆਂ ਨੇ, ਐਨ ਐਨ ਨਗੀਨੇ ਨੇ ਬਾਈ, ਜੇ ਕਿਸੇ ਨੇ ਲੈਣੇ ਨੇ ਬੇਟੇ।
ਵੀਡੀਓ ਬਣਾਈ ਜਾਣਾ, ਫੇਰ ਲਾਉਣਾ ਫੋਨ, ਵੀਡੀਓ ਬਣਾਈ ਜਾਣਾ। ਠੀਕ ਹੈ,
ਆ ਆ ਦਿਖਾਈ ਝੋਟੀ, ਇਹ ਵੱਡੀਆਂ ਇਕੱਠੀਆਂ ਗੱਬਣ ਨੇ ਵੀਰੇ, ਸਾਰੀਆਂ ਸਾਰੀਆਂ ਗੱਬਣ ਨੇ।
ਇਹ ਵੱਡੀਆਂ ਗੱਡੀਆਂ ਆ ਗਈਆਂ ਹਨਾ। ਠੀਕ ਹੈ, ਤਿੰਨ ਛੇ ਨੌ ਅੱਠ ਖੜੀਆਂ ਆਪਣੇ ਕੋਲ।
ਇਹ ਅੱਠੇ ਖੜੀਆਂ ਨੇ, ਦੋ ਵਾਰ ਖੜੀਆਂ ਨੇ, ਦਸ ਨੇ ਵੀਰੇ, ਜੇ ਕਿਸੇ ਨੇ ਲੈਣੀਆਂ ਹੋਵੇ ਪਾ ਕਰ ਲਾਂਗੇ, ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਤਿੰਨ ਫੋਨ ਤੇ ਭਾਅ ਕਰ ਲਾਂਗੇ ਹਨਾ।
ਹਾਂ, ਫੋਨ ਤੇ ਪਾ ਕਰ ਲਾਂਗੇ।
ਸੋ ਨੰਬਰ ਆਪਣੇ ਕੋਲ ਹੈਗਾ ਵੀ ਦਾ ਲੈਣਾ ਭੇਜ ਦਾਂਗੇ ਤੇ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਇਹ ਨਹੀਂ ਗੱਲ ਵੀ ਮੈਂ ਪੰਜ ਲੈਣਾ ਦਸ ਲੈਣਾ।
ਹਾਂ, ਫੋਨ ਤੇ ਕਰ ਲਾਂਗੇ। ਇਹ ਗੱਬਣ ਨੇ ਸਾਰੀਆਂ, ਸਾਰੀਆਂ ਗੱਬਣ ਨੇ।
ਠੀਕ ਹੈ, ਸੋ ਇੱਕ ਵਾਰੀ ਝਲਕ ਫੇਰ ਮਿਲਾ ਦੀ ਗਿਆਰਾਂ ਕੱਟੀਆਂ ਦੇ। ਸੋ ਵੀਰਾ ਗਿਆਰਾਂ ਦਾ ਗਿਆਰਾਂ ਮਾਲ ਆਪਣੇ ਕੋਲ ਚੱਲਿਆ।
ਹਾਂ।
ਐਵੇਂ ਆਪਾਂ ਇੱਥੇ ਹਿਸਾਰ ਦਾ ਬੋਰਡ ਦਿਖਾ ਦਿੰਦੇ ਵਿੱਚ ਇੱਥੇ ਵੀ ਹਰਿਆਣੇ ਚ ਲੈਤੀਆਂ, ਪੰਜਾਬ ਦੇ ਵਿੱਚੋਂ ਲੈਤੀਆਂ, ਪੰਜਾਬ ਮਾੜਾ ਨਹੀਂ। ਮਣ ਕਣਕ ਪਾ ਕੇ ਇੱਥੇ ਸੱਠ ਮਣ ਕਣਕ ਹੋ ਜਾਂਦੀ ਹੈ, ਤੇ ਇਹਦਾ ਮੰਨ ਕੇ ਚੱਲੋ ਵੀ ਵਾਜਬ ਭਾਅ ਜਮਾ ਆਪਾਂ ਵੇਚਾਂਗੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।